Ludhiana ਡਿਵੀਜ਼ਨ ਨੰਬਰ 3 ਸਥਿਤ ਨੌਲੱਖਾ ਬਾਗ ਕਲੋਨੀ ਦੇ ਵਿੱਚ ਸ਼੍ਰੀ ਰਾਮ ਸ਼ਰਨਮ ਆਸ਼ਰਮ ਦੇ ਵਿੱਚ ਗੁਰੂ ਪੂਰਨਿਮਾ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕ ਨੇ ਦੱਸਿਆ ਹੈ ਕਿ ਦੂਰ ਦੁਰਾਡੇ ਸਮੂਹ ਦੇਸ਼ ਭਰ ਤੋਂ ਸਵਾਮੀ ਮਹਾਰਾਜ ਜੀ ਦਾ ਆਸ਼ੀਰਵਾਦ ਕਰਨ ਲਈ ਲੋਕ ਪਹੁੰਚੇ ਹੋਏ ਨੇ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਹਰ ਇਨਸਾਨ ਅੱਜ ਆਪਣੇ ਗੁਰੂ ਮਹਾਰਾਜ ਚਰਨਾਂ 'ਚ ਪ੍ਰਣਾਮ ਕਰਨ ਕਰਕੇ ਉਹਨਾਂ ਦੀ ਪੂਜਾ ਕਰਨ ਜਾਂਦੇ ਆ। ਸ਼੍ਰੀ ਰਾਮ ਆਸ਼ਰਮ ਨੌਲੱਖਾ ਗਾਰਡਨ ਵਿੱਚ ਬੜੀ ਸ਼ਰਧਾ ਭਾਵ ਦੇ ਨਾਲ ਹਰ ਸਾਲ ਦੀ ਤਰ੍ਹਾਂ ਗੁਰਪੁਰਬ ਦਾ ਦਿਹਾੜਾ ਸੰਗਤਾਂ ਬੜੀ ਸ਼ਰਧਾ ਭਾਵਨਾ ਮਨਾ ਰਹੀਆਂ ਔਰ ਅੱਜ ਦੇ ਦਿਨ ਤੇ ਮੈਂ ਸਾਰੀ ਸੰਗਤਾਂ ਨੂੰ, ਸਾਰੇ ਸਾਥੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਦੇ ਮਹਾਨ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ। ਗੁਰੂ ਮਹਾਰਾਜ ਸਭ ਦੇ ਉੱਤੇ ਕਿਰਪਾ ਰੱਖੇ, ਸਭ ਤੇ ਮਿਹਰ ਭਰਿਆ ਹੱਥ ਰੱਖੇ। ਗੁਰੂ ਮਹਾਰਾਜ ਸਭ ਤੇ ਐਸਾ ਮਿਹਰ ਭਰਿਆ ਹੱਥ ਰੱਖੇ ਵੀ ਸਾਰੇ ਚੜ੍ਹਦੀ ਕਲਾ 'ਚ ਗੁਰੂ ਮਹਾਰਾਜ ਆਸ਼ੀਰਵਾਦ ਦੇ ਨਾਲ ਸੇਵਾ ਕਰਦੇ। ਜੈ ਗੁਰੂ, ਜੈ ਸ਼੍ਰੀ ਰਾਮ।
ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੀ ਰਾਮ ਸ਼ਰਨਮ ਆਸ਼ਰਮ ਨੌਲੱਖਾ ਬਾਗ ਕਲੋਨੀ Ludhiana ਦੀ ਤਰਫ ਤੋਂ ਗੁਰੂ ਪੂਰਨਿਮਾ ਦਾ ਤਿਉਹਾਰ ਬੜੇ ਹੀ ਹਰਸ਼ੋਉੱਲਾਸ ਨਾਲ ਮਨਾਇਆ ਗਿਆ। ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਆਈਆਂ ਨੇ। ਤੁਸੀਂ ਦੇਖੋ, ਜਿੱਦਾਂ ਅੱਜ ਕੱਲ੍ਹ ਦੀ ਦਿਹਾੜੇ ਦੇ ਵਿੱਚ ਸਾਡੇ ਕੋਲ ਅਹਿਮਦਾਬਾਦ ਤੋਂ ਇੱਕ ਪਰਿਵਾਰ ਆਇਆ, ਜਿਹੜਾ ਕਹਿ ਰਹੇ ਨੇ ਅਸੀਂ ਪੰਜ ਪੀੜ੍ਹੀਆਂ ਤੋਂ ਆਸ਼ਰਮ ਦੇ ਨਾਲ ਜੁੜੇ ਹਾਂ। ਮਨ ਨੂੰ ਬੜੀ ਪ੍ਰਸੰਨਤਾ ਹੁੰਦੀ ਹੈ ਜਦੋਂ ਸੰਗਤ ਇੰਨੀ ਦੂਰੋਂ ਆਉਂਦੀ ਹੈ ਆਪਣੇ ਗੁਰੂ ਦਰਸ਼ਨਾਂ ਲਈ। ਸਾਡੀ ਪਰਮਾਤਮਾ ਅੱਗੇ ਇੱਕੋ ਹੀ ਪ੍ਰਾਰਥਨਾ ਹੈ ਵੀ ਜਿਹੜੀ ਵੀ ਉਹ ਮਨੋਕਾਮਨਾ ਲੈ ਕੇ ਆਏ, ਪਰਮਾਤਮਾ ਉਹਨਾਂ ਦੀ ਮਨੋਕਾਮਨਾ ਪੂਰੀ ਕਰੇ, ਕਿਉਂਕਿ ਸਾਡੇ ਸਵਾਮੀ ਸਤਿਆਨੰਦ ਜੀ ਮਹਾਰਾਜ ਤੇ ਬ੍ਰਹਮਚਾਰੀ ਸ਼੍ਰੀ ਰਾਮ ਪ੍ਰਕਾਸ਼ ਜੀ ਮਹਾਰਾਜ ਜੀ ਨੇ ਸਾਰੀ ਜ਼ਿੰਦਗੀ ਰਾਮ ਨਾਮ ਦਾ ਪ੍ਰਚਾਰ ਕੀਤਾ ਹੈ। ਤੁਸੀਂ ਅੱਜ ਦੇਖ ਸਕਦੇ ਹੋ ਕਿੱਡੀ ਭਾਰੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ। ਮਤਲਬ ਸਾਡੀ ਉਮੀਦ ਤੋਂ ਪਰੇ ਹੈ ਵੀ ਸੰਗਤ ਅੱਜ ਇੰਨੀ ਜ਼ਿਆਦਾ ਗਿਣਤੀ 'ਚ ਇੱਥੇ ਆਈ ਹੈ ਤੇ ਪਰਮਾਤਮਾ ਉਹਨਾਂ ਤੇ ਇੱਦਾਂ ਹੀ ਕਿਰਪਾ ਬਣਾਏ ਰੱਖੇ, ਜਿਹੜੀ ਵੀ ਉਹ ਮਨੋਕਾਮਨਾ ਲੈ ਕੇ ਆਈ ਹੈ। ਅੱਜ ਜਿਹਨੂੰ ਵੀ ਪੁੱਛਦੇ ਹੋ ਅੱਜ ਕੀ ਹੈ, ਉਹ ਕਹਿੰਦੇ ਗੁਰੂ ਜੀ ਦਾ ਸ਼ੁਕਰਾਨਾ ਕਰਨ ਆਏ, ਅੱਜ ਗੁਰੂ ਜੀ ਦਾ ਸ਼ੁਕਰਾਨਾ ਕਰਨ। ਅੱਜ ਗੁਰੂ ਪੂਰਨਿਮਾ ਦੇ ਦਿਹਾੜੇ ਤੇ ਮੈਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰਮ ਗੁਰੂ ਜੈ ਜੈ ਰਾਮ।